ਸਤਿ ਸ਼੍ਰੀ ਅਕਾਲ ਦੋਸਤੋ, ਐਥਿਕਸ, ਇੰਟੀਗ੍ਰਿਟੀ ਐਂਡ ਐਪਟੀਟਿਊਡ ਵਿੱਚ ਅਗਲਾ ਚੈਪਟਰ ਸ਼ੁਰੂ ਕਰਦੇ ਹਾਂ ਜੀ, Ethical Ideas in Indian Philosophical Traditions, ਭਾਰਤੀ ਦਾਰਸ਼ਨਿਕ ਪਰੰਪਰਾ ਵਿੱਚ ਪੇਸ਼ ਨੈਤਿਕ ਵਿਚਾਰ। ਵੀ ਇੰਡੀਅਨ ਫਿਲਾਸਫੀਆਂ ਵਿੱਚ ਕਿਸ ਤਰ੍ਹਾਂ ਦੇ ਨੈਤਿਕ ਵਿਚਾਰ ਪੇਸ਼ ਹੋਏ ਆ, ਥੋੜ੍ਹਾ ਥੋੜ੍ਹਾ ਪੜ੍ਹਾਂਗੇ ਜੀ, ਬਹੁਤਾ ਡੀਪ ਨਹੀਂ ਜਾਣਾ। ਐਗਜ਼ਾਮ ਦੀ ਡਿਮਾਂਡ ਦੇ ਹਿਸਾਬ ਨਾਲ ਥੋੜ੍ਹੀ ਥੋੜ੍ਹੀ ਨੌਲੇਜ ਲਵਾਂਗੇ। ਭਾਰਤੀ ਦਾਰਸ਼ਨਿਕ ਪਰੰਪਰਾ, ਸਾਡੀ ਆਪਣੀ ਫਿਲਾਸਫੀਕਲ ਟ੍ਰੈਡੀਸ਼ਨ ਕੀ ਹੈ, ਇਸ ਬਾਰੇ ਜਾਣਕਾਰੀ ਨਾ ਸਾਨੂੰ ਕਈ ਡਿਫਰੈਂਟ ਸਰੋਤਾਂ ਤੋਂ ਮਿਲਦੀ ਹੈ। ਬਹੁਤ ਸਾਰੇ ਸਰੋਤ ਆ ਜੀ, ਵੇਦ, ਉਪਨਿਸ਼ਦ, ਤ੍ਰਿਪਿਟਕ, ਪੁਰਾਣ, ਮਹਾਕਾਵ, ਮਹਾਕਾਵ ਜਿਸ ਤਰ੍ਹਾਂ ਰਮਾਇਣ ਤੇ ਮਹਾਭਾਰਤ ਤੇ ਹੋਰ ਸਾਹਿਤ। ਕਈ ਪ੍ਰਕਾਰ ਦੇ ਸਾਹਿਤ ਤੋਂ ਸਾਨੂੰ ਜਾਣਕਾਰੀ ਮਿਲਦੀ ਆ ਭਾਰਤੀ ਦਾਰਸ਼ਨਿਕ ਪਰੰਪਰਾ ਬਾਰੇ। ਤੇ ਇਹਦੇ ਵਿੱਚ ਤੁਹਾਡਾ ਧਰਮ ਸ਼ਾਸਤਰ ਵਗੈਰਾ ਵੀ ਆ ਜਾਂਦੇ ਆ। ਓਕੇ, ਥੋੜ੍ਹਾ ਥੋੜ੍ਹਾ ਪੜ੍ਹਦੇ ਹੋਰ। ਪਰ ਜੇ ਆਪਾਂ ਕਿਸੇ ਇੱਕ ਗ੍ਰੰਥ ਨੂੰ ਨਿਰਧਾਰਿਤ ਕਰਨਾ ਹੋਵੇ ਨਾ ਫਿਲਾਸਫੀਕਲ ਪੁਆਇੰਟ ਆਫ View ਨਾਲ, ਵੀ ਜਿੱਥੇ ਕਾਫੀ ਮਾਤਰਾ ਵਿੱਚ ਦੂਸਰੇ ਨਾਲੋਂ ਜ਼ਿਆਦਾ ਫਿਲਾਸਫੀਕਲ ਸਮੱਗਰੀ ਮਿਲਦੀ ਆ, ਉਹ ਹੈ ਜੀ ਭਗਵਤ ਗੀਤਾ, Bhagavad Gita. ਮੁੱਖ ਤੌਰ ਤੇ ਭਗਵਤ ਗੀਤਾ ਵਿੱਚ ਹਿੰਦੂ ਦਾਰਸ਼ਨਿਕ ਸਮੱਗਰੀ ਦੇਖੀ ਜਾ ਸਕਦੀ ਹੈ। ਠੀਕ ਹੈ ਜੀ, ਇਹ ਇੱਕ ਮੇਨ ਗੱਲ ਹੋ ਗਈ। ਤੇ ਇੱਕ ਹੈ ਜੀ ਪੁਆਇੰਟ ਮੇਨ, ਚਾਰ ਪੁਰਸ਼ਾਰਥ, ਚਾਰ ਏਮ, ਜੀਵਨ ਦੇ ਚਾਰ ਸਿਧਾਂਤ ਜਾਂ ਨੈਤਿਕ ਲਕਸ਼। ਇਹ ਧਰਮ ਸ਼ਾਸਤਰਾਂ ਵਿੱਚ ਗੱਲ ਕਹੀ ਗਈ ਹੈ ਜੀ ਇਹ ਕਿ ਇਨਸਾਨ ਦੇ ਚਾਰ ਲਕਸ਼ ਹੁੰਦੇ ਆ। ਪਹਿਲਾ ਹੈ ਜੀ ਧਰਮ, ਨੈਤਿਕ ਕਾਨੂੰਨ। ਧਰਮ ਹੋ ਗਿਆ ਜੀ ਤੁਹਾਡੇ ਆਪਣੇ ਨੈਤਿਕ ਕਾਨੂੰਨ, ਨਿਯਮ, ਜਿਨ੍ਹਾਂ ਦੀ ਤੁਸੀਂ ਪਾਲਣਾ ਕਰਨੀ ਆ। ਜਿਸ ਤਰ੍ਹਾਂ ਪਿੱਤਰ ਧਰਮ ਆ, ਉਸ ਵਿੱਚ ਪਿਤਾ ਨੇ ਆਪਣਾ ਪਿਤਾ ਵਾਲਾ ਧਰਮ ਨਿਭਾਉਣਾ, ਉਹਦੀਆਂ ਕੁਝ ਆਪਣੀਆਂ ਡਿਊਟੀਆਂ ਆ, ਠੀਕ। ਤੇ ਰਾਜੇ ਦਾ ਹੈਗਾ ਜੀ ਰਾਜ ਧਰਮ, ਉਸਨੇ ਸਹੀ ਢੰਗ ਨਾਲ ਰਾਜ ਕਰਨਾ। ਇਹ ਇੱਕ ਲਕਸ਼ ਹੈ ਜੀ ਵੀ ਜੋ ਤੁਹਾਡੇ ਨਿਯਮ ਆ ਤੁਹਾਡੇ ਲਈ, ਉਸ ਨੂੰ ਨਿਭਾਉਣਾ ਧਰਮ। ਅੱਗੇ ਹੈ ਜੀ ਅਰਥ। ਅਰਥ ਦਾ ਮਤਲਬ ਹੁੰਦਾ ਹੈ ਧਨ। ਜੀਵਨ ਨਿਰਵਾਹ ਲਈ ਆਪਣੀਆਂ ਘੱਟੋ ਘੱਟ ਭੌਤਿਕ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਤੁਹਾਡੇ ਕੋਲ ਧਨ ਵਗੈਰਾ ਹੋਣਾ ਚਾਹੀਦਾ ਆ। ਕਾਮ ਭਾਵ ਇੱਛਾ, ਸਾਡੀਆਂ ਆਪਣੀਆਂ ਕੋਈ ਜ਼ਰੂਰਤਾਂ ਆ, ਉਹਨਾਂ ਦੀ ਤ੍ਰਿਪਤੀ ਵੀ ਚਾਹੀਦੀ ਆ। ਮੋਕਸ਼, ਮੁਕਤੀ, ਲਿਬਰੇਸ਼ਨ। ਥੋੜ੍ਹਾ ਥੋੜ੍ਹਾ ਪੜ੍ਹਾਂਗੇ ਆਪਾਂ ਇਹਨਾਂ ਨੂੰ ਡਿਟੇਲ ਵਿੱਚ ਅੱਗੇ। ਆਹ ਦੇਖੋ ਜੀ, ਇਨਸਾਨ ਦੇ ਚਾਰ ਆ ਜੀ ਏਮ, ਧਰਮ, ਅਰਥ, ਕਾਮ ਤੇ ਮੋਕਸ਼।
ਨੈਤਿਕ ਲਕਸ਼ ਜਾਂ ਅੰਤ ਮਨੁੱਖ ਨੂੰ ਇੱਕ ਸੁਖੀ ਨੈਤਿਕ ਜੀਵਨ ਜਿਉਣ ਅਤੇ ਮੌਤ ਤੋਂ ਬਾਅਦ ਵੀ ਮੁਕਤੀ ਪ੍ਰਾਪਤ ਕਰਨ ਦੇ ਯੋਗ ਬਣਾਉਂਦਾ ਹੈ। ਜੇ ਸਾਡੇ ਸਾਹਮਣੇ ਕੁਝ ਨੈਤਿਕ ਲਕਸ਼ ਹੋਣਗੇ ਵੀ ਆਹ ਆਹ ਅਸੀਂ ਅਟੇਨ ਕਰਨਾ ਆ, ਤੇ ਚਾਰ ਨੈਤਿਕ ਲਕਸ਼ ਹੋ ਗਏ ਜੀ। ਇਹਨਾਂ ਨਾਲ ਕੀ ਆ ਕਿ ਸਾਡੀ ਲਾਈਫ ਡਿਸਿਪਲਿਨਡ ਰਹਿੰਦੀ ਆ ਤੇ ਅਸੀਂ ਆਪਣੇ ਲਕਸ਼ ਜਿਵੇਂ ਕਿ ਨੈਤਿਕ ਜੀਵਨ ਜਿਉਣਾ ਤੇ ਮੌਤ ਤੋਂ ਬਾਅਦ ਵੀ ਮੋਕਸ਼ ਦੀ ਪ੍ਰਾਪਤੀ, ਇਹਨਾਂ ਵਿੱਚ ਸਾਡੀ ਸਹਾਇਤਾ ਮਿਲਦੀ ਹੈ ਸਾਨੂੰ। ਧਰਮ ਵਿੱਚ ਹੁਣ ਆਪਾਂ ਇੱਕ ਇੱਕ ਕਰਕੇ ਇਹ ਲਕਸ਼ ਪੜਾਂਗੇ ਜੀ। ਜਿਹੜਾ ਧਰਮ ਆ, ਉਹਦੇ ਵਿੱਚ ਕੀ ਹੈ ਜੀ? ਮਨੁੱਖੀ ਇੱਛਾਵਾਂ ਅਤੇ ਭੁੱਖਾਂ ਦਾ ਤਰਕਸ਼ੀਲ ਨਿਯੰਤਰਣ ਸ਼ਾਮਿਲ ਹੁੰਦਾ ਹੈ। ਵੀ ਅਸੀਂ ਆਪਣਾ ਕਰਮ ਕਰਨਾ ਆ, ਆਪਣਾ ਜੋ ਸਾਡੀ ਡਿਊਟੀ ਹੈ, ਜੋ ਸਾਡਾ ਧਰਮ ਆ, ਉਹ ਨਿਭਾਉਣਾ ਆ, ਨਾ ਕਿ ਆਪਣੀਆਂ ਇੱਛਾਵਾਂ, ਡਿਜ਼ਾਇਰ ਜਾਂ ਹੋਰ ਸਾਨੂੰ ਜੋ ਲਾਲਸਾਵਾਂ ਆ ਉਹਨਾਂ ਦੇ ਪਿੱਛੇ ਭੱਜਣਾ। ਉਹਨਾਂ ਉੱਤੇ ਅਸੀਂ ਕੀ ਕਰਨਾ ਜੀ? ਤਰਕ ਦੇ ਆਧਾਰ 'ਤੇ ਨਿਯੰਤਰਣ ਕਰਨਾ ਆ। ਹੁਣ ਆਪਾਂ ਪੂਰੀਆਂ ਇੱਛਾਵਾਂ ਨੂੰ ਵੀ ਨਹੀਂ ਦਬਾ ਸਕਦੇ, ਜਿਹੜੀਆਂ ਜਾਇਜ਼ ਆ ਉਹਨਾਂ ਨੂੰ ਹਾਸਲ ਵੀ ਕਰਨਾ ਹੁੰਦਾ ਜੀ। ਇਸੇ ਪ੍ਰਕਾਰ ਸਾਡੀਆਂ ਆਪਣੀਆਂ ਹੋਰ ਕੁਛ ਲਾਲਸਾਵਾਂ ਆ ਜਿਨ੍ਹਾਂ ਨੂੰ ਅਸੀਂ ਥੋੜ੍ਹਾ ਬਹੁਤ ਤਾਂ Mean ਸਾਨੂੰ ਕੁਛ ਚੀਜ਼ਾਂ ਚਾਹੀਦੀਆਂ, ਪਰ ਅਦਰਵਾਈਜ਼ ਕੀ ਹੈ ਜੀ, ਤਰਕਸ਼ੀਲ ਇਹਨਾਂ 'ਤੇ ਕੰਟਰੋਲ ਕਰਨਾ ਹੁੰਦਾ, ਇਹਨਾਂ 'ਤੇ ਨਿਯੰਤਰਣ ਕਰਨਾ ਹੁੰਦਾ। ਦੇਖੋ ਜੀ, ਇਨਸਾਨ ਜਿਹੜਾ ਹੈ ਨਾ, ਬੇਸਿਕਲੀ ਸਾਡੇ 'ਚ ਜਿਹੜੀ ਨੈਗੇਟਿਵਿਟੀ ਹੁੰਦੀ ਨਾ, ਚੀਜ਼ਾਂ ਵਿਕਾਰ ਹੁੰਦੇ ਆ, ਉਹ ਕਾਫੀ ਹਾਵੀ ਹੁੰਦੇ ਆ ਅਤੇ ਅਸੀਂ ਸਾਧਨਾ ਰਾਹੀਂ ਨਾ ਇਹਨਾਂ ਵਿਕਾਰਾਂ ਉੱਤੇ, ਇੱਛਾਵਾਂ ਉੱਤੇ ਕਾਬੂ ਪਾਉਣਾ ਹੁੰਦਾ ਆ, ਠੀਕ ਹੈ ਨਾ। ਗੁਰਬਾਣੀ ਵੀ ਇਹੀ ਕਹਿੰਦੀ ਨਾ, ਗੁਰਮੁਖ ਅਤੇ ਮਨਮੁਖ ਦਾ ਕੰਸੈਪਟ ਆ ਉੱਥੇ ਵੀ ਇਨਸਾਨ ਕਹਿੰਦਾ ਕਿ ਆਪਣੇ ਮਨ ਦੇ ਪਿੱਛੇ ਲੱਗ ਅਤੇ ਦੁਨੀਆਵੀ ਵਿਸ਼ੇ ਵਿਕਾਰਾਂ ਵਿੱਚ ਗਲਤਾਨ ਹੋ ਜਾ, ਐਸ਼ ਕਰ। ਪਰ ਗੁਰਮੁਖ ਜਿਹੜਾ ਸਾਡੀ ਪ੍ਰਵਿਰਤੀ ਆ, ਉਹ ਕਹਿੰਦੀ ਗੁਰੂ ਦੇ ਦੱਸੇ ਰਾਹ 'ਤੇ ਚੱਲੋ ਅਤੇ ਆਪਣੀਆਂ ਇੰਦਰੀਆਂ ਨੂੰ ਕਾਬੂ ਕਰੋ। ਉਹੀ ਗੱਲ ਇੱਥੇ ਆ ਜੀ, ਧਰਮ ਵਿੱਚ ਮਨੁੱਖੀ ਇੱਛਾਵਾਂ ਅਤੇ ਦੁੱਖਾਂ ਦਾ ਤਰਕਸ਼ੀਲ ਨਿਯੰਤਰਣ ਸ਼ਾਮਿਲ ਹੁੰਦਾ ਹੈ, ਠੀਕ। ਧਰਮ ਉਹ ਤਰੀਕਾ ਹੈ ਜਿਸ ਰਾਹੀਂ ਮਨੁੱਖ ਆਪਣੀਆਂ ਲੋੜਾਂ, ਨਿੱਜੀ, ਸਮਾਜਿਕ ਅਤੇ ਨੈਤਿਕ, ਇਹ ਪੂਰੀਆਂ ਕਰਦਾ ਹੈ। ਆਪਣੀਆਂ ਲੋੜਾਂ ਪੂਰੀਆਂ ਕਰਦਾ ਹੈ, ਚਾਹੇ ਉਹ ਪਰਸਨਲ ਹੋਵੇ, ਵਿਅਕਤੀਗਤ, ਚਾਹੇ ਸਮਾਜਿਕ ਹੋਵੇ, ਚਾਹੇ ਨੈਤਿਕ ਹੋਵੇ। ਅਤੇ ਇਹ ਧਰਮ ਅਰਸਤੂ ਦੇ ਸੋਮਮ ਬੋਨਮ, ਆਪਾਂ ਪੜ੍ਹਿਆ ਜੀ, ਸਮਮ ਬੋਨਮ ਵਰਗਾ ਹੈ। ਅਰਸਤੂ ਨੇ ਇੱਕ, ਐਰਿਸਟੋਟਲ ਨੇ ਇੱਕ ਕਿਹਾ ਸੀ ਜੀ ਸੋਮਮ ਬੋਨਮ, ਵੀ ਸਾਡਾ ਅਲਟੀਮੇਟ ਏਮ ਕੀ ਹੈ ਜੀ, ਅੰਤਮ ਅੰਤ। ਤਾਂ ਸਾਡੇ ਧਰਮ ਸ਼ਾਸਤਰਾਂ ਅਨੁਸਾਰ ਜਿਹੜਾ ਧਰਮ ਆ ਨਾ, ਉਹ ਅਰਸਤੂ ਦੇ ਸੋਨਮ ਬੋਨਮ ਵਰਗਾ ਹੈ ਜੀ, ਅਲਟੀਮੇਟ ਐਂਡ ਵਰਗਾ ਹੈ। ਇਹ ਪ੍ਰਸ਼ਨ ਆ ਸਕਦਾ ਕਿ ਭਾਰਤੀ ਧਰਮ ਸ਼ਾਸਤਰਾਂ ਅਨੁਸਾਰ ਜਿਹੜਾ ਧਰਮ ਆ, ਉਹ ਅਰਸਤੂ ਦੇ ਸੋਮਮ ਬੰਨਮ ਵਰਗਾ ਹੈ ਜੀ, ਐਕਸਪਲੇਨ ਕਰੋ। ਓਕੇ ਜੀ, ਅਗਲਾ ਹੈ ਜੀ ਪੁਆਇੰਟ ਅਰਥ। ਅਰਥ ਭਾਵ ਦੌਲਤ, ਧਨ। ਵਧੀਆ ਜਾਂ ਖੁਸ਼ੀ ਭਰਪੂਰ ਅਤੇ ਤੰਦਰੁਸਤ ਜੀਵਨ ਲਈ ਸਾਨੂੰ ਮਟੀਰੀਅਲਿਸਟਿਕ ਸਾਧਨ ਚਾਹੀਦੇ ਹੁੰਦੇ ਆ, ਪਦਾਰਥਕ ਚਾਹੀਦੇ ਹੁੰਦੇ ਆ। ਤੇ ਇੱਕ ਘੱਟੋ ਘੱਟ ਮਿਆਰ ਵਾਲੀ ਜ਼ਿੰਦਗੀ ਨੂੰ ਯਕੀਨੀ ਬਣਾਉਣ ਲਈ ਪੈਸੇ ਦੀ ਲੋੜ ਵੀ ਸਾਨੂੰ ਹੁੰਦੀ ਹੈ ਜੀ। ਤਾਂ ਇਸ ਲੋੜ ਨੂੰ ਪਛਾਣਦਾ ਜੀ ਸਾਡਾ ਆਹ ਲਕਸ਼ ਅਰਥ ਵਾਲਾ, ਵੀ ਭਾਵ ਤੁਸੀਂ ਪਦਾਰਥਕ ਸਾਧਨ ਵੀ ਤੁਹਾਨੂੰ ਚਾਹੀਦੇ ਆ ਤੇ ਧਨ ਵੀ ਚਾਹੀਦਾ ਆ, ਬੇਸਿਕ ਧਨ ਚਾਹੀਦਾ ਹੈ ਜੀ, ਮਿਨੀਮਮ ਇੱਕ ਲੈਵਲ ਦੀ ਜ਼ਿੰਦਗੀ ਜਿਉਣ ਲਈ, ਘੱਟੋ ਘੱਟ ਮਿਆਰ ਵਾਲੀ ਜ਼ਿੰਦਗੀ ਨੂੰ ਯਕੀਨੀ ਬਣਾਉਣ ਲਈ। ਤਾਂ ਅਰਥ ਆ ਜਿਹੜਾ ਉਹ ਪੈਸੇ ਦੀ ਲੋੜ ਨੂੰ ਪਛਾਣਦਾ ਹੈ। ਠੀਕ, ਇਹਦਾ ਮਤਲਬ ਇਹ ਨਹੀਂ ਕਿ ਪੈਸਾ ਇਕੱਠਾ ਹੀ ਕਰੀ ਜਾਓ, ਇਕੱਠਾ ਹੀ ਕਰੀ ਜਾਓ, ਭਾਵ ਆਪਣੀਆਂ ਬੇਸਿਕ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਸਾਡੇ ਕੋਲ ਧਨ ਹੋਣਾ ਚਾਹੀਦਾ। ਅੱਗੇ ਹੈ ਜੀ ਕਾਮ। ਕਾਮ ਭਾਵ ਇੱਛਾਵਾਂ। ਇੱਛਾਵਾਂ ਦੀ ਸੰਤੁਸ਼ਟੀ ਤੋਂ ਪੈਦਾ ਹੋਣ ਵਾਲੀ ਖੁਸ਼ੀ। ਸਾਡੀਆਂ ਕੁਛ ਬੇਸਿਕ ਇੱਛਾਵਾਂ ਆ ਤੇ ਉਹਨਾਂ ਨੂੰ ਪੂਰਾ ਕਰਨਾ ਹੁੰਦਾ ਜੀ। ਹਿੰਦੂ ਨੈਤਿਕਤਾ ਵਿੱਚ ਕੁਛ ਬੇਸਿਕ ਇੱਛਾਵਾਂ ਕੀ ਹੋ ਗਈਆਂ ਜੀ? ਦੇਖੋ, ਬੇਸਿਕ ਇੱਛਾਵਾਂ ਇੱਥੇ ਤੁਹਾਡਾ ਸੈਕਸ਼ੂਅਲ ਡਿਜ਼ਾਇਰ ਵੀ ਹੋ ਸਕਦੀ ਹੈ, ਠੀਕ ਹੈ, ਤੇ ਸ਼ਾਂਤੀ ਨਾਲ ਰਹਿਣਾ, ਖੁਸ਼ੀ ਪ੍ਰਾਪਤ ਕਰਨੀ, ਇਹ ਕੁਛ ਕੀ ਹੈ ਤੁਹਾਡੀਆਂ ਇੱਛਾਵਾਂ ਆ, ਉਹ ਵੀ ਸੰਤੁਸ਼ਟ ਕਰਾਉਣੀਆਂ ਹੁੰਦੀਆਂ ਜੀ। ਤਾਂ ਇਸ ਨਾਲ ਕੀ ਆ, ਖੁਸ਼ੀ ਮਿਲਦੀ ਆ। ਹੁਣ ਕਾਮ ਵਾਲੀ ਸੈਕਸ਼ੂਅਲ ਡਿਜ਼ਾਇਰ ਦਾ ਮਤਲਬ ਇਹ ਨਹੀਂ ਕਿ ਉਹ ਹੋਈ ਜਾਓ ਤੁਸੀਂ ਹਵਸ ਨਾਲ ਭਰਪੂਰ ਹੋ ਜਾਓ, ਮਤਲਬ ਇੱਕ ਮਿਨੀਮਮ ਲੈਵਲ ਦੀ ਤੁਸੀਂ ਜ਼ਿੰਦਗੀ 'ਚ ਆਏ ਆ, ਕੁਛ ਕੁਛ ਇੱਛਾਵਾਂ ਹੁੰਦੀਆਂ। ਹਿੰਦੂ ਨੈਤਿਕਤਾ ਵਿੱਚ ਖੁਸ਼ੀ ਨੂੰ ਧਰਮ ਜਾਂ ਨੇਕ ਆਚਰਣ ਦੇ ਅਧੀਨ ਰੱਖਿਆ ਗਿਆ ਹੈ। ਵੀ ਇਹ ਗੱਲ ਤਾਂ ਹੈ, ਇਹ ਵੀ ਲਕਸ਼ ਹੈ, ਪਰ ਇਹ ਲਕਸ਼ ਆ ਜਿਹੜਾ ਨਾ ਉਹਦਾ ਦਰਜਾ ਬਾਅਦ ਵਿੱਚ ਆ। ਧਰਮ ਜਾਂ ਨੇਕ ਆਚਰਣ ਦਾ ਪ੍ਰਾਇਮਰੀ ਹੈ ਜੀ ਦਰਜਾ, ਧਰਮ ਜਾਂ ਨੇਕ ਆਚਰਣ ਇਹ ਹੈ ਜੀ ਉੱਪਰ ਰੱਖਿਆ ਗਿਆ ਇਸ ਗੱਲ ਨੂੰ, ਤੇ ਇੱਛਾਵਾਂ ਨੂੰ ਇਹਦੇ ਅਧੀਨ ਰੱਖਿਆ ਗਿਆ ਹੈ। ਠੀਕ, ਨੇਕ ਆਚਰਣ ਨਾਲ ਪੁੰਨ ਪ੍ਰਾਪਤ ਹੁੰਦਾ ਹੈ ਅਤੇ ਮਾੜੇ ਆਚਰਣ ਨਾਲ ਪਾਪ ਮਿਲਦਾ ਹੈ। ਪੁੰਨ ਤੇ ਪਾਪ ਦਾ ਕਨਸੈਪਟ ਕੀ ਹੈ ਜੀ? ਆਚਰਣ ਨਾਲ, ਤੁਹਾਡੇ ਕੰਡਕਟ ਨਾਲ। ਚੰਗੇ ਕੰਮ ਕਰੋਗੇ ਤਾਂ ਪੁੰਨ ਮਿਲਦਾ, ਬੁਰੇ ਕੰਮ ਕਰੋਗੇ ਤਾਂ ਪਾਪ ਮਿਲਦਾ। ਤਾਂ ਜਿਹੜਾ ਪੁੰਨ ਆ ਉਹ ਸਵਰਗ ਵੱਲ ਲੈ ਜਾਂਦਾ ਤੇ ਪਾਪ ਨਰਕ ਵੱਲ ਲੈ ਜਾਂਦਾ। ਇਹ ਹੈ ਜੀ ਗੱਲ। ਇਸ ਕਰਕੇ ਸਾਨੂੰ ਚੰਗੇ ਕੰਮ ਕਰਨੇ ਚਾਹੀਦੇ ਆ। ਚੰਗੇ ਕੰਮ, ਨੇਕ ਆਚਰਣ, ਪੁੰਨ ਤੇ ਪੁੰਨ ਨਾਲ ਸਵਰਗ। ਅਦਰਵਾਈਜ਼ ਮਾੜੇ ਆਚਰਣ ਨਾਲ ਪਾਪ ਤੇ ਪਾਪ ਨਾਲ ਨਰਕ ਵੱਲ ਜਾਂਦੇ ਆ। ਓਕੇ ਜੀ, ਇਹ ਗੱਲਾਂ ਹੋ ਗਈਆਂ। ਅੱਗੇ ਹੈ ਜੀ ਵਰਨ ਆਸ਼ਰਮ ਧਰਮ। ਵਰਨ ਆਸ਼ਰਮ, ਇਸ ਅਨੁਸਾਰ ਨਾ ਸਮਾਜ ਨੂੰ ਵਰਨਾਂ ਵਿੱਚ ਵੰਡਿਆ ਹੋਇਆ ਜੀ। ਤਾਂ ਜਿਸ ਵਰਨ ਵਿੱਚ ਇਨਸਾਨ ਹੈਗਾ ਆ ਤਾਂ ਉਸ ਵਰਨ ਦੇ ਕੁਛ ਧਰਮ ਨਿਰਧਾਰਿਤ ਕੀਤੇ ਗਏ ਆ, ਕੁਛ ਫਰਜ਼ ਨਿਰਧਾਰਿਤ ਕੀਤੇ ਗਏ ਆ, ਉਹ ਪੜ੍ਹਦੇ ਹਾਂ। ਇਸ ਵਿੱਚ ਇੱਕ ਵਿਅਕਤੀ ਦੀ ਨੈਤਿਕਤਾ ਨੂੰ ਸਮਾਜਿਕ ਸਮੂਹ ਨਾਲ ਜੋੜਿਆ ਗਿਆ ਹੈ, ਭਾਵ ਉਹ ਕਿਹੜੇ ਸਮੂਹ ਨਾਲ ਸੰਬੰਧਿਤ ਆ।
ਇਸ ਵਿੱਚ ਸਮਾਜ ਨੂੰ ਚਾਰ ਕਿੱਤਾ ਮੁਖੀ ਕੰਮ ਦੇ ਹਿਸਾਬ ਨਾਲ ਸਮੂਹਾਂ ਵਿੱਚ ਵੰਡਿਆ ਗਿਆ ਹੈ ਜੀ। ਪਹਿਲਾ ਹੈ ਜੀ ਬ੍ਰਾਹਮਣ, ਦੂਸਰਾ ਕਸ਼ੱਤਰੀ, ਤੀਸਰਾ ਹੈ ਜੀ ਵੈਸ਼ ਤੇ ਚੌਥਾ ਹੈ ਸ਼ੂਦਰ। ਬ੍ਰਾਹਮਣਾਂ ਨੂੰ ਵੇਦਾਂ ਵਿੱਚ ਮਹਾਰਤ ਹਾਸਲ ਕਰਨੀ ਪੈਂਦੀ ਹੈ। ਬ੍ਰਾਹਮਣਾਂ ਦਾ ਕੀ ਕੰਮ ਆ? ਵੀ ਤੁਸੀਂ ਐਕਸਪਰਟਾਈਜ਼ ਹਾਸਲ ਕਰੋ ਵੇਦਾਂ ਵਿੱਚ। ਧਾਰਮਿਕ ਰਸਮਾਂ ਦਾ ਅਭਿਆਸ ਕਰਨਾ ਪੈਂਦਾ ਹੈ ਜੀ, ਧਾਰਮਿਕ ਰਸਮਾਂ ਕਰਨੀਆਂ ਤੇ ਗਿਆਨ ਪ੍ਰਾਪਤ ਕਰਨਾ। ਬੇਸਿਕਲੀ ਇਹਨਾਂ ਦਾ ਕੀ ਹੈ ਜੀ, ਇੱਕ ਹੈ ਨਾ, ਇੱਕ ਵਾਕਾਂਸ਼ ਵਿੱਚ ਕਹੀਏ, ਇੱਕ ਫਰੇਜ਼ ਵਿੱਚ ਕਹੀਏ ਤਾਂ ਗਿਆਨ ਪ੍ਰਾਪਤ ਕਰਨਾ ਇਹਨਾਂ ਦਾ ਹੋ ਗਿਆ ਜੀ ਕਰਤੱਵ। ਖੱਤਰੀ, ਖੱਤਰੀ ਹੁੰਦਾ ਜੀ ਯੋਧਾ ਵਰਗ, ਬਹਾਦਰ। ਉਹਨਾਂ ਨੂੰ ਫੌਜੀ ਹੁਨਰ ਹਾਸਲ ਕਰਨਾ ਪੈਂਦਾ ਹੈ ਵੀ ਕਿਸ ਤਰ੍ਹਾਂ ਜੰਗ ਦੇ ਮੈਦਾਨ ਵਿੱਚ ਲੜਨਾ ਆ ਜੀ, ਜੂਝਣਾ ਆ, ਤਲਵਾਰਬਾਜ਼ੀ ਹੋ ਗਿਆ, ਘੋੜਸਵਾਰੀ ਹੋ ਗਿਆ, ਇਸ ਤਰ੍ਹਾਂ ਦੇ ਹੁਨਰ ਉਹਨਾਂ ਕੋਲ ਹੋਣੇ ਚਾਹੀਦੇ ਆ ਅਤੇ ਖਤਰਿਆਂ ਦੇ ਵਿਰੁੱਧ ਸਮਾਜ ਦੀ ਰੱਖਿਆ ਕਰਨੀ ਪੈਂਦੀ ਹੈ। ਸਮਾਜ ਦੀ ਰੱਖਿਆ ਕਰਨ ਦਾ ਫਰਜ਼ ਕਿਹਨਾਂ ਕੋਲ ਆ ਜੀ? ਖੱਤਰੀ, ਕਸ਼ੱਤਰੀ ਵਰਗ ਕੋਲ। ਠੀਕ। ਤੀਸਰਾ ਵਰਗ ਹੈ ਜੀ ਵੈਸ਼ਿਆ। ਇਹ ਹੁੰਦੇ ਜੀ ਵਪਾਰੀ ਲੋਕ, ਵਪਾਰਕ ਭਾਈਚਾਰੇ ਨਾਲ ਸੰਬੰਧਿਤ। ਚੌਥਾ ਵਰਗ ਹੈ ਜੀ ਸ਼ੂਦਰ। ਇਹ ਹੁੰਦੇ ਜੀ ਕਾਰੀਗਰ, ਕਰਾਫਟਸਮੈਨ ਤੇ ਖੇਤੀਬਾੜੀ ਕਰਨ ਵਾਲੇ। ਤੇ ਓਕੇ, ਇਹਨਾਂ ਚਾਰਾਂ ਤੋਂ ਇੱਕ ਅਲੱਗ ਹੁੰਦਾ ਜੀ, ਉਹ ਹੁੰਦਾ ਜੀ ਅਨਟੱਚੇਬਲਸ, ਅਛੂਤ। ਉਹਨਾਂ ਨੂੰ ਵਰਨ ਵਿਵਸਥਾ ਵਿੱਚ ਨਹੀਂ ਰੱਖਿਆ ਗਿਆ। ਅਸੀਂ ਆਪਣੇ ਸਿਲੇਬਸ ਦੇ ਹਿਸਾਬ ਨਾਲ ਗੱਲਾਂ ਪੜ੍ਹਦੇ ਪਏ ਹਾਂ। ਹੁਣ ਆਪਾਂ ਦੇਖਣਾ ਜੀ ਕਿ ਇਸ ਲਈ ਮੈਂ ਕਾਸਟ ਸਿਸਟਮ ਵਿੱਚ ਜ਼ਿਆਦਾ ਡੀਪ ਨਹੀਂ ਜਾਵਾਂਗਾ। ਇੰਨੀ ਕੁ ਗੱਲ ਚੱਕਣੀ ਆਪਾਂ ਵੀ ਹਾਂ ਵੀ ਚਾਰ ਵਰਨਾਂ ਵਿੱਚ ਵੰਡਿਆ ਆ, ਸਮਾਜ ਨੂੰ ਵੰਡਿਆ ਆ ਤੇ ਇਹਨਾਂ ਚਾਰਾਂ ਦੇ ਵੰਡਣ ਦਾ ਆਧਾਰ ਕੀ ਹੈ ਜੀ? ਕਿੱਤਾ ਮੁਖੀ ਕਰਮ, ਜੋ ਜੋ ਉਹਨਾਂ ਨੂੰ ਕੰਮ ਸੌਂਪਿਆ ਗਿਆ ਹੈ। ਨਾਲ ਹੀ ਅਜਿਹੇ ਕਰਤੱਵ ਹਨ ਜੋ ਜੀਵਨ ਦੇ ਵੱਖ-ਵੱਖ ਪੜਾਵਾਂ ਤੇ ਕੀਤੇ ਜਾਂਦੇ ਹਨ। ਆ ਦੇਖੋ ਜੀ, ਕਰਤੱਵ, ਕਰਤੱਵ ਇੱਕ ਹੋ ਗਿਆ ਜੀ ਸੁਸਾਇਟੀ ਦੇ ਹਿਸਾਬ ਨਾਲ, ਬ੍ਰਾਹਮਣਾਂ ਲਈ ਕੁਝ ਕਰਤੱਵ, ਕਸ਼ੱਤਰੀਆਂ ਲਈ ਕੁਝ ਕਰਤੱਵ, ਵੈਸ਼ਿਆਂ ਲਈ ਕੁਝ ਕਰਤੱਵ ਤੇ ਸ਼ੂਦਰਾਂ ਲਈ ਕੁਝ ਕਰਤੱਵ। ਠੀਕ ਹੈ, ਇਹ ਹੋ ਗਿਆ ਜੀ ਸੁਸਾਇਟੀ ਦੇ ਹਿਸਾਬ ਨਾਲ। ਬਾਕੀ ਹੈ ਜੀ ਇੱਕ ਬੰਦੇ ਦੇ ਜੀਵਨ ਦੇ ਅਲੱਗ-ਅਲੱਗ ਸਟੇਜਸ ਜਾਂ ਪੜਾਵਾਂ ਦੇ ਹਿਸਾਬ ਨਾਲ ਉਹ ਕਰਤੱਵ ਕਿੱਦਾਂ ਹੁੰਦੇ ਜੀ? ਜਿੱਦਾਂ ਪਹਿਲਾਂ ਬੰਦੇ ਨੇ ਬ੍ਰਹਮਚਾਰੀ ਰਹਿਣਾ, ਗਿਆਨ ਹਾਸਲ ਕਰਨਾ, ਫਿਰ ਉਹਨੂੰ ਗ੍ਰਸਤੀ ਬਣਨਾ, ਪਰਿਵਾਰ ਚਲਾਉਣਾ, ਫਿਰ ਉਹਨੂੰ ਤਪੱਸਿਆ ਕਰਨੀ, ਹੈ ਨਾ, ਕੁਛ ਇਸ ਤਰ੍ਹਾਂ, ਫਿਰ ਉਹਨੂੰ ਸੰਨਿਆਸੀ ਬਣ ਜਾਣਾ ਜੀ। ਠੀਕ ਹੈ। ਅੱਛਾ, ਇਹ ਗੱਲਾਂ ਅਸੀਂ ਪੜ੍ਹਾਂਗੇ। ਇਹ ਤੀਸਰਾ ਤਪੱਸਿਆ ਕਰਨੀ ਹੀ ਹੈ, ਹਾਂ, ਬਨਪ੍ਰਸਥ, ਬਨਪ੍ਰਸਥ ਤਪੱਸਿਆ ਕਰਨੀ। ਓਕੇ, ਇਹ ਅੱਛਾ, ਇੱਥੇ ਇੱਕ ਪ੍ਰਸ਼ਨ ਆ ਜਾਣਾ ਤੁਹਾਨੂੰ ਵੀ ਜਿਹੜਾ ਵਰਨ ਆਸ਼ਰਮ ਧਰਮ ਦੇ ਹਿਸਾਬ ਨਾਲ ਕਰਤੱਵ ਦੱਸੇ ਗਏ ਆ, ਇਸ ਗੱਲ ਦਾ ਅੱਜ ਵੀ ਮਹੱਤਵ ਹੈ, ਐਕਸਪਲੇਨ ਕਰੋ ਜੀ। ਤਾਂ ਤੁਸੀਂ ਥੋੜ੍ਹੀ ਥੋੜ੍ਹੀ ਗੱਲਾਂ ਲਿਖਣੀਆਂ ਵੀ ਅੱਜ ਦੇ ਸਮੇਂ ਵਿੱਚ ਜਿੱਦਾਂ ਹੁਣ ਇੱਕ ਪੋਲੀਟੀਸ਼ੀਅਨ ਆ ਤੇ ਪੋਲੀਟੀਸ਼ੀਅਨ ਦਾ ਇੱਕ ਆਪਣਾ ਫਰਜ਼ ਆ, ਕੋਈ ਨਿਆਂ ਅਧਿਕਾਰੀ ਆ, ਜੁਡੀਸ਼ੀਅਰੀ ਆ, ਉਹਨਾਂ ਦਾ ਆਪਣੇ ਫਰਜ਼ ਆ, IAS officers ਆ, ਹੈ ਨਾ, ਡਿਸਟ੍ਰਿਕਟ ਕਲੈਕਟਰ ਵਗੈਰਾ, ਇਹਨਾਂ ਦੇ ਆਪਣੇ ਫਰਜ਼ ਆ। ਤਾਂ ਇਹ ਸਾਰੇ ਆਪਣੇ ਆਪਣੇ ਫਰਜ਼ ਆਪਣੇ ਧਰਮ ਸਮਝ ਕੇ ਨਹੀਂ ਨਿਭਾ ਰਹੇ।
ਸਾਰੇ ਮਤਲਬ ਕਾਫੀ ਲੂਪ ਹੋਲਸ ਆ, ਕਾਫੀ ਕਮੀਆਂ ਆ, ਤਾਂ ਇਹਨਾਂ ਨੂੰ ਚਾਹੀਦਾ ਕਿ ਆਪਣੇ ਫਰਜ਼ ਨਿਭਾਉਣ। ਇਸ ਤਰ੍ਹਾਂ ਦਾ ਤੁਸੀਂ ਐਂਗਲ ਫਿਰ ਲਿਖ ਦੇਣਾ, ਹਾਂ ਵੀ ਅੱਜ ਦੇ ਸਮੇਂ ਵਿੱਚ ਵੀ ਵਰਨ ਆਸ਼ਰਮ ਧਰਮ ਵਾਲੀ ਗੱਲਾਂ ਲਾਗੂ ਹੁੰਦੀਆਂ ਜੀ, ਵੀ ਭਾਵ ਆਪਣੇ ਕਿੱਤੇ ਨੂੰ ਦਿਲੋਂ ਨਿਭਾਓ ਧਰਮ ਸਮਝ ਕੇ। ਬਾਕੀ ਤੁਸੀਂ ਉਹ ਥੋੜ੍ਹਾ ਥੋੜ੍ਹਾ ਐਂਗਲ ਉਹ ਵੀ ਦੇ ਸਕਦੇ ਆ, ਹੈ ਨਾ, ਵੀ ਧਰਮ ਸਾਡਾ ਫਰਜ਼ ਆ। ਬਾਕੀ ਹੋਰ ਵੀ ਕਰਮਚਾਰੀ ਹੈ, ਜਿੰਨਾ ਕੋਈ ਕਲਰਕ ਹੋ ਗਿਆ, ਕੋਈ ਟੀਚਰ ਹੋ ਗਿਆ, ਇਹਨਾਂ ਸਾਰਿਆਂ ਦਾ ਆਪਣਾ ਆਪਣਾ ਧਰਮ ਆ। ਓਕੇ, ਅੱਛਾ, ਹੁਣ ਹੈ ਜੀ ਜੀਵਨ ਦੀ ਅਲੱਗ-ਅਲੱਗ ਸਟੇਜਸ ਦੇ ਹਿਸਾਬ ਨਾਲ ਕਰਤੱਵ। ਪਹਿਲਾ ਹੈ ਜੀ ਬ੍ਰਹਮਚਾਰੀ ਸਟੇਜ, ਭਾਵ ਸਿੱਖਣ ਦੀ ਸਟੇਜ, ਵਿਦਿਆਰਥੀ ਵਾਲੀ ਸਟੇਜ। ਇਸ ਦੌਰਾਨ ਉਸਨੇ ਨਾ ਆਪਣਾ ਧਿਆਨ ਦੁਨਿਆਵੀ ਕੰਮਾਂ ਤੋਂ ਥੋੜ੍ਹਾ ਹਟਾ ਕੇ ਗਿਆਨ ਪ੍ਰਾਪਤ ਕਰਨ ਵੱਲ ਲਾਉਣਾ ਹੁੰਦਾ ਜੀ। ਅਤੇ ਜਿਸ ਤਰ੍ਹਾਂ ਸੈਕਸ਼ੂਅਲ ਡਿਜ਼ਾਇਰ ਨੂੰ ਕੰਟਰੋਲ ਕਰਨਾ, ਬ੍ਰਹਮਚਾਰੀ ਵਾਲਾ ਜੀਵਨ ਜਿਉਣਾ। ਇੱਥੇ ਮਨੁੱਖ ਨੂੰ ਇੱਕ ਸ਼ੁੱਧ ਪਵਿੱਤਰ ਜੀਵਨ ਜਿਉਣਾ ਪੈਂਦਾ ਹੈ। ਗੁਰੂਆਂ ਤੋਂ ਵੇਦ ਅਤੇ ਗਿਆਨ ਦੀ ਸਿੱਖਿਆ ਲੈਣੀ ਪੈਂਦੀ ਹੈ। ਦੂਸਰਾ ਹੈ ਜੀ ਗ੍ਰਸਤ ਜੀਵਨ। ਇੱਥੇ ਮਨੁੱਖ ਵਿਆਹ ਕਰਦਾ ਹੈ ਅਤੇ ਇੱਕ ਪਰਿਵਾਰ ਪਾਲਦਾ ਹੈ, ਬੱਚੇ ਪੈਦਾ ਕਰਦਾ ਹੈ, ਉਹਨਾਂ ਦੀ ਦੇਖਭਾਲ ਕਰਦਾ ਹੈ। ਜਦੋਂ ਬੱਚੇ ਵੱਡੇ ਹੋ ਜਾਂਦੇ ਆ, ਆਪਣਾ ਫਰਜ਼ ਇਸਨੇ ਨਿਭਾ ਤਾ, ਤੇ ਫਿਰ ਇਹ ਜੀਵਨ ਦੀ ਅਗਲੀ ਸਟੇਜ ਵੱਲ ਜਾਂਦਾ ਹੈ, ਉਹ ਹੈ ਜੀ ਵਨਪ੍ਰਸਥ। ਇੱਥੇ ਕੀ ਹੈ ਜੀ? ਇਸ ਅਵਸਥਾ ਵਿੱਚ ਮਨੁੱਖ ਨੂੰ ਇਕਾਂਤ ਵਿੱਚ ਸਮਰਪਣ ਨਾਲ ਪ੍ਰਾਰਥਨਾ ਅਤੇ ਸਿਮਰਨ ਕਰਨਾ ਪੈਂਦਾ ਹੈ, ਭਾਵ ਤਪੱਸਿਆ ਕਰਨੀ ਪੈਂਦੀ ਹੈ, ਅਸਲੀ ਗਿਆਨ ਲੈਣਾ ਪੈਂਦਾ ਹੈ। ਤੇ ਜਦੋਂ ਗਿਆਨ ਮਿਲ ਗਿਆ ਤਾਂ ਫਿਰ ਉਹ ਸੰਨਿਆਸੀ ਬਣ ਜਾਂਦਾ ਤੇ ਇਹ ਗਿਆਨ ਨੂੰ ਵੰਡਦਾ ਆ। ਚੌਥੀ ਸਟੇਜ ਸੰਨਿਆਸੀ। ਇੱਥੇ ਮਨੁੱਖ ਫਿਰਤੂ ਸਾਧੂ ਭਾਵ ਸੰਨਿਆਸੀ ਬਣ ਜਾਂਦਾ ਹੈ, ਭਿੱਖਿਆ ਮੰਗ ਕੇ ਗੁਜ਼ਾਰਾ ਕਰਦਾ ਹੈ ਅਤੇ ਸਮਾਜ ਅਤੇ ਪਰਮਾਤਮਾ ਦੀ ਸੇਵਾ ਲਈ ਆਪਣਾ ਜੀਵਨ ਸਮਰਪਿਤ ਕਰ ਦਿੰਦਾ ਹੈ। ਅਜੋਕੇ ਜੀਵਨ ਵਿੱਚ ਇਹਨਾਂ ਦਾ ਮਹੱਤਵ ਆਪਾਂ ਗੱਲ ਕਰ ਚੁੱਕੇ ਹਾਂ ਜੀ। ਕਿਸੇ ਨੂੰ ਆਪਣੇ ਕਿੱਤੇ ਦੇ ਖੇਤਰ ਵਿੱਚ ਵਫਾਦਾਰੀ ਨਾਲ ਕੰਮ ਕਰਨਾ ਚਾਹੀਦਾ ਹੈ, ਮੇਨ ਆਹ ਮਹੱਤਵ ਹੈ ਜੀ। ਬਾਕੀ ਕੁਐਸਚਨ ਦੀ ਡਿਮਾਂਡ ਦੇ ਹਿਸਾਬ ਨਾਲ ਤੁਸੀਂ ਐਗਜ਼ਾਮਪਲਾਂ ਦੇ ਕੇ, ਉਦਾਹਰਨਾਂ ਦੇ ਕੇ ਐਕਸਪੈਂਡ ਕਰ ਦੇਣਾ ਜੀ। ਅੱਗੇ ਗੱਲ ਆਉਂਦੀ ਜੀ ਭਗਵਤ ਗੀਤਾ ਦੀ, ਇਹ ਬਹੁਤ ਇੰਪੋਰਟੈਂਟ ਆ। ਦੇਖੋ, ਤੁਹਾਡਾ ਪੇਪਰ ਹੈਗਾ ਆ ਸਿਵਲ ਸਰਵੈਂਟ ਲਈ, ਤਾਂ ਸਿਵਲ ਸਰਵੈਂਟ ਨੇ ਕਰਮ ਕਰਨਾ ਹੁੰਦਾ ਜੀ। ਤਾਂ ਕਰਮ ਕਰਨ ਦਾ ਸਿਧਾਂਤ ਭਗਵਤ ਗੀਤਾ ਵਿੱਚ ਪੇਸ਼ ਕੀਤਾ ਗਿਆ ਹੈ, ਬਹੁਤ ਬਲ ਦਿੱਤਾ ਗਿਆ ਜੀ ਇਸ ਸਿਧਾਂਤ 'ਤੇ ਭਗਵਤ ਗੀਤਾ ਵਿੱਚ। ਤੇ ਇਸ ਕਰਕੇ ਭਗਵਤ ਗੀਤਾ ਦੀ ਟੀਚਿੰਗਸ ਸਾਡੇ ਲਈ ਜ਼ਿਆਦਾ ਇੰਪੋਰਟੈਂਟ ਆ। ਇਹਨੂੰ ਆਪਾਂ ਥੋੜ੍ਹਾ ਧਿਆਨ ਨਾਲ ਪੜ੍ਹਾਂਗੇ। ਮਨੁੱਖ ਨੂੰ ਫਲ ਦੀ ਇੱਛਾ ਤੇ ਮੋਹ ਰਹਿਤ, ਨਾ ਕੋਈ ਮੋਹ ਰੱਖਣਾ, ਨਾ ਕੋਈ ਫਲ ਦੀ ਇੱਛਾ ਰੱਖਣੀ, ਆਪਣੇ ਕਰਤੱਵ ਨਿਭਾਉਣੇ ਚਾਹੀਦੇ ਹਨ। ਕੰਮ ਕਰੋ, ਫਲ ਦੀ ਇੱਛਾ ਨਾ ਕਰੋ। ਡਿਊਟੀ ਭਾਵ ਕਰਤੱਵ ਇਸ ਲਈ ਨਿਭਾਈ ਜਾਣੀ ਹੈ ਕਿਉਂਕਿ ਦੇਖੋ, ਡਿਊਟੀ ਕਿਉਂ ਨਿਭਾਉਣੀ ਹੈ? ਡਿਊਟੀ ਨਿਭਾਉਣਾ ਫਰਜ਼ ਹੈ, ਡਿਊਟੀ ਨਿਭਾਉਣਾ ਫਰਜ਼ ਹੈ। ਇਹ ਆਪਣੇ ਆਪ ਵਿੱਚ ਇੱਕ ਗੱਲ ਹੈ ਜੀ। ਡਿਊਟੀ ਹੈ, ਇਹਦਾ ਮਤਲਬ ਅਸੀਂ ਉਹਨੂੰ ਨਿਭਾਉਣਾ ਆ। ਡਿਊਟੀ ਨੂੰ ਡਿਊਟੀ ਦੇ ਸੇਕ ਲਈ ਨਿਭਾਉਣਾ ਆ, ਡਿਊਟੀ ਆ ਤੇ ਉਹਨੂੰ ਨਿਭਾਉਣਾ ਆ। ਡਿਊਟੀ ਨਿਭਾਉਣਾ ਇੱਕ ਸਾਡਾ ਫਰਜ਼ ਆ।
ਠੀਕ। ਡਿਊਟੀ ਨਿਭਾਉਣ ਨਾਲ ਪਰਮਾਤਮਾ ਦੇ ਦਰਸ਼ਨ ਵੀ ਹੁੰਦੇ ਆ ਜੀ। ਇਸ ਵਿੱਚ ਸਹਾਈ ਹੈ, ਆਪਣਾ ਕਰਮ ਕਰੋਗੇ ਤੇ ਪਰਮਾਤਮਾ ਦੀ ਦਰਗਾਹ 'ਤੇ ਕਬੂਲ ਹੋਵੋਗੇ। ਪਰਮਾਤਮਾ ਦੇ ਦਰਸ਼ਨ ਕਰਨ ਲਈ ਵੀ ਇਹ ਸਹਾਈ ਹੁੰਦੀ ਹੈ ਜੀ, ਜੇ ਤੁਸੀਂ ਆਪਣਾ ਫਰਜ਼ ਕਰਦੇ ਰਹੋ। ਤੇ ਤੀਸਰਾ ਹੈ ਜੀ ਸਭ ਦੀ ਭਲਾਈ ਵਾਸਤੇ, ਵੈਲਫੇਅਰ ਆਫ ਆਲ, ਬਾਕੀਆਂ ਦੀ ਸਾਰਿਆਂ ਦੀ ਭਲਾਈ ਵਾਸਤੇ ਵੀ ਜ਼ਰੂਰੀ ਹੈ ਕਿ ਅਸੀਂ ਆਪਣੀ ਡਿਊਟੀ ਕਰਦੇ ਰਹੀਏ। ਠੀਕ। ਪਰਮਾਤਮਾ ਦੇ ਐਂਗਲ ਵੀ ਆ ਗਿਆ ਜੀ, ਜੇ ਰੱਬ ਨੂੰ ਪਾਉਣਾ ਆ ਤਾਂ ਆਪਣਾ ਫਰਜ਼ ਕਰੋ, ਆਪਣਾ ਕਰਮ ਕਰੋ। ਸਾਡੇ ਯਤਨਾਂ ਦਾ ਉਦੇਸ਼ ਖੁਸ਼ੀ ਨਹੀਂ ਆ, ਬਲਕਿ ਚੰਗਿਆਈ ਕਰਨੀ ਆ। ਆਪਣੀ ਪਰਸਨਲ ਖੁਸ਼ੀ ਲਈ ਨਹੀਂ ਅਸੀਂ ਆਪਣੇ ਕਰਮ ਕਰਦੇ ਪਏ, ਅਸੀਂ ਚੰਗਾ ਕਰਨ ਲਈ ਆਪਣੇ ਕਰਮ ਕਰਦੇ ਪਏ ਹਾਂ। ਚੰਗਿਆਈ ਹੈ ਜੀ ਸਾਡਾ ਏਮ। ਚੰਗਿਆਈ ਦੀ ਪ੍ਰਾਪਤੀ ਵਿੱਚ ਮਨੁੱਖ ਪਰਮਾਤਮਾ ਦੇ ਦਰਸ਼ਨ ਨੂੰ ਅਨੁਭਵ ਕਰਦਾ ਹੈ। ਚੰਗਿਆਈ ਮਿਲੀ ਤਾਂ ਇਹਦੇ ਵਿੱਚ ਹੀ ਪਰਮਾਤਮਾ ਦੇ ਦਰਸ਼ਨ ਆ। ਭਾਵ ਅਸਲ 'ਚ ਕੀ ਗੱਲ ਆ ਨਾ, ਅਸੀਂ ਕੋਈ ਕੰਮ ਕਰਦੇ ਆ ਨਾ ਤੇ ਸਾਨੂੰ ਫਿਲੋਸਫੀਕਲੀ ਸਾਡੇ ਸਾਹਮਣੇ ਕੋਈ ਏਮ ਹੋਣੀ ਚਾਹੀਦੀ ਆ ਕਿ ਅਸੀਂ ਵੱਡਾ ਲਕਸ਼ ਪ੍ਰਾਪਤ ਕਰ ਰਹੇ ਹਾਂ। ਤੇ ਵੱਡਾ ਲਕਸ਼ ਆਮ ਇਨਸਾਨ ਲਈ ਇੱਕ ਵੱਡਾ ਲਕਸ਼ ਹੁੰਦਾ ਜੀ ਪਰਮਾਤਮਾ ਦੇ ਦਰਸ਼ਨ ਕਰਨੇ। ਤੇ ਪਰਮਾਤਮਾ ਦੇ ਦਰਸ਼ਨ ਚੰਗਿਆਈ ਵਿੱਚ ਹੀ ਆ, ਜੇ ਆਪਾਂ ਅਜਿਹੇ ਕੰਮ ਕਰੀਏ ਜਿਹਦੇ ਵਿੱਚ ਚੰਗਿਆਈ ਪੈਦਾ ਹੋਵੇ। ਚੰਗਿਆਈ ਦੀ ਪ੍ਰਾਪਤੀ ਵਿੱਚ ਮਨੁੱਖ ਪਰਮਾਤਮਾ ਦੇ ਦਰਸ਼ਨ ਨੂੰ ਅਨੁਭਵ ਕਰਦਾ ਹੈ। ਜੇ ਸਿੰਪਲੀ ਕਹੀਏ ਤਾਂ ਆਪਣਾ ਕਰਮ ਕਰਦੇ ਰਹਿਣਾ ਚਾਹੀਦਾ। ਅੱਗੇ ਦੇਖੋ ਜੀ, ਕਰਮ ਤੋਂ ਬਿਨਾਂ ਜੀਵਨ ਨਹੀਂ ਹੈ। ਕਾਰਵਾਈ ਜਾਂ ਕਰਮ ਜਾਂ ਜੋ ਕੁਛ ਅਸੀਂ ਕੰਡਕਟ ਕਰਦੇ ਹਾਂ ਉਹ ਕਿਸੇ ਦੇ ਫਰਜ਼ 'ਤੇ ਆਧਾਰਿਤ ਹੋਣੀ ਚਾਹੀਦੀ ਹੈ, ਜੋ ਉਹਦੀ ਡਿਊਟੀ ਆ, ਫਰਜ਼ ਆ। ਗੀਤਾ ਤਪੱਸਿਆ ਦਾ ਉਦੇਸ਼ ਨਹੀਂ ਦਿੰਦੀ। ਆਹ ਇੰਪੋਰਟੈਂਟ ਗੱਲ ਹੈ ਜੀ। ਦੇਖੋ, ਗੀਤਾ ਸਾਨੂੰ ਕਰਮ ਕਰਨ ਦਾ ਉਦੇਸ਼ ਦਿੰਦੀ ਆ, ਐਕਟਿਵ ਲਾਈਫ ਦਾ ਉਦੇਸ਼ ਦਿੰਦੀ ਆ, ਕੁਛ ਕਿਰਿਆ ਕਰਨ ਲਈ ਸਾਨੂੰ ਪ੍ਰੇਰਿਤ ਕਰਦੀ ਆ ਵੀ ਬਹਿ ਕੇ ਇਹ ਆਪਣੇ ਕੰਪਲਸੈਂਟ ਬਿਹੇਵੀਅਰ ਜਾਂ ਕਹਿ ਲਓ ਜਾਂ ਇੱਦਾਂ ਕਹਿ ਲਓ ਕਿ ਬਹਿ ਕੇ ਕਹਿੰਦੇ ਤਪੱਸਿਆ ਕਰਨੀ ਆਸਾਨ ਆ। ਉਹ ਕਹਿੰਦੇ ਨਹੀਂ, ਉੱਠੋ, ਉੱਠ ਕੇ ਕਰਮ ਕਰੋ, ਕਰਮ ਕਰੋ, ਉਹ ਵੀ ਇੱਕ ਪ੍ਰਕਾਰ ਦੀ ਤਪੱਸਿਆ ਆ, ਉਹ ਵੀ ਤੁਹਾਡਾ ਕਰਮ ਆ, ਉਹ ਵੀ ਤੁਹਾਡਾ ਫਰਜ਼ ਆ, ਉਹਨੂੰ ਜ਼ਰੂਰ ਕਰੋ। ਗੀਤਾ ਤਪੱਸਿਆ ਦਾ ਉਦੇਸ਼ ਨਹੀਂ ਦਿੰਦੀ, ਬਲਕਿ ਕਰਮ ਦਾ ਉਦੇਸ਼ ਦਿੰਦੀ ਹੈ। ਕਰਮ ਕਿਹੜਾ? ਨਿਸ਼ਕਾਮ ਕਰਮ, ਫਲ ਦੀ ਇੱਛਾ ਨਹੀਂ ਕਰਨੀ ਤੇ ਆਪਣਾ ਕਰਮ ਕਰਨਾ। ਗੀਤਾ ਮਨੁੱਖ ਨੂੰ ਆਪਣੀਆਂ ਸਾਰੀਆਂ ਭਾਵਨਾਵਾਂ ਤੋਂ ਛੁਟਕਾਰਾ ਪਾਉਣ ਲਈ ਵੀ ਨਹੀਂ ਕਹਿੰਦੀ ਵੀ ਜੋ ਸਾਡੀਆਂ ਫੀਲਿੰਗਸ ਆ ਨਾ, ਉਹਨਾਂ ਤੋਂ ਪੂਰੀ ਤਰ੍ਹਾਂ ਨਿਜਾਤ ਪਾਉਣੀ ਆ। ਉਹ ਕਹਿੰਦਾ ਇੱਦਾਂ ਦੀ ਵੀ ਕੋਈ ਗੱਲ ਨਹੀਂ ਹੈਗੀ। ਸਾਰੀਆਂ ਭਾਵਨਾਵਾਂ ਤੋਂ ਛੁਟਕਾਰਾ ਪਾਉਣ ਲਈ ਵੀ ਨਹੀਂ ਕਹਿੰਦੀ। ਉਹ ਕਹਿੰਦੀ ਹੈ ਬੁਰੀਆਂ ਭਾਵਨਾਵਾਂ ਨੂੰ ਕਾਬੂ ਕਰਨਾ ਚਾਹੀਦਾ ਹੈ। ਜਿਹੜੇ ਵਿਕਾਰ ਆ, ਬੁਰੀਆਂ ਭਾਵਨਾਵਾਂ, ਉਹਨਾਂ ਨੂੰ ਕਾਬੂ ਕਰੋ ਤੇ ਜਿਹੜੀਆਂ ਸਕਾਰਾਤਮਕ ਭਾਵਨਾਵਾਂ ਆ, ਗੁਣ ਆ, ਵਾਈਸਸ ਆ, ਉਹਨਾਂ ਨੂੰ ਉਤਸ਼ਾਹਿਤ ਕਰੋ, ਉਹਨਾਂ ਨੂੰ ਆਪਣੇ ਅੰਦਰ ਪੈਦਾ ਕਰੋ। ਬੁਰੀਆਂ ਭਾਵਨਾਵਾਂ ਜਿਵੇਂ ਲਗਾਵ, ਮੋਹ, ਡਰ, ਕਾਮ, ਗੁੱਸਾ, ਨਫ਼ਰਤ, ਈਰਖਾ, ਇਹ ਹੋ ਗਈਆਂ ਜੀ ਬੁਰੀਆਂ ਭਾਵਨਾਵਾਂ। ਇਹਨਾਂ ਨੂੰ ਕਾਬੂ ਕਰੋ ਤੇ ਸਕਾਰਾਤਮਕ ਭਾਵਨਾਵਾਂ ਪੈਦਾ ਕਰੋ, ਜਿਵੇਂ ਵਿਸ਼ਵ ਵਿਆਪੀ ਸਦਭਾਵਨਾ, ਠੀਕ ਹੈ ਨਾ? ਸਾਰਿਆਂ ਲਈ ਕੀ ਹੈ ਜੀ? ਗੁੱਡਵਿਲ ਰੱਖਣੀ, ਸਦਭਾਵਨਾ, ਸਦਭਾਵ, ਚੰਗੇ ਭਾਵ ਰੱਖਣੇ, ਪਰ ਉਪਕਾਰ ਕਰਨਾ, ਦਿਆਲੁਤਾ ਵਾਲੇ ਗੁਣ ਰੱਖਣੇ, ਦਿਆਲੂ, ਰਹਿਮ ਅਤੇ ਪਿਆਰ ਵਾਲੀ ਭਾਵਨਾ। ਆ ਦੇਖੋ, ਗੱਲਾਂ ਅਸੀਂ ਬਾਰ-ਬਾਰ ਪੜ੍ਹਦੇ ਪਏ ਹਾਂ, ਵਾਈਸਸ ਦੀਆਂ ਗੱਲਾਂ ਪੜ੍ਹਦੇ ਪਏ ਹਾਂ, ਵਿਕਾਰਾਂ ਦੀ ਗੱਲਾਂ ਪੜ੍ਹਦੇ ਪਏ ਹਾਂ, ਗੁਣਾਂ ਦੀਆਂ ਗੱਲਾਂ ਪੜ੍ਹਦੇ ਪਏ ਹਾਂ, ਤੇ ਗੀਤਾ ਵੀ ਇਹੀ ਕਹਿੰਦੀ ਹੈ, ਬੁਰੀਆਂ ਭਾਵਨਾਵਾਂ ਨੂੰ ਕਾਬੂ ਕਰੋ ਤੇ ਸਕਾਰਾਤਮਕ ਭਾਵਨਾਵਾਂ ਪੈਦਾ ਕਰੋ। ਤੇ ਗੀਤਾ ਅਨੁਸਾਰ ਮੁਕਤੀ ਦੇ ਤਿੰਨ ਰਸਤੇ ਆ ਜੀ, ਤਿੰਨ ਮਾਰਗ ਆ। ਉਹ ਕਿਹੜੇ ਕਿਹੜੇ? ਕਰਮਯੋਗ, ਕਰਮ ਕਰੋ, ਬਿਨਾਂ ਕਿਸੇ ਲਾਲਚ ਦੇ ਆਪਣੇ ਕਰਤੱਵਾਂ ਨੂੰ ਨਿਭਾਓ, ਨਿਸ਼ਕਾਮ ਕਰਮ। ਭਗਤੀ ਯੋਗ, ਪਰਮਾਤਮਾ ਦੀ ਭਗਤੀ ਕਰੋ ਜੀ, ਤਾਂ ਮਿਲਦੀ ਜੀ ਮੁਕਤੀ। ਤੇ ਤੀਜਾ ਹੈ ਜੀ ਗਿਆਨ ਯੋਗ, ਪਵਿੱਤਰ ਗਿਆਨ ਦੁਆਰਾ ਆਤਮਾ ਵਿੱਚ ਪ੍ਰਕਾਸ਼ ਪੈਦਾ ਹੁੰਦਾ ਹੈ। ਸਾਡੀ ਸੋਲ ਅਨਲਾਈਟਨ ਹੁੰਦੀ ਹੈ ਜੀ, ਉਹਨੂੰ ਅਸਲੀ ਗਿਆਨ ਦਾ ਪਤਾ ਲੱਗਦਾ ਜੀ, ਉਹਦੇ ਵਿੱਚ ਪ੍ਰਕਾਸ਼ ਆਉਂਦਾ ਜੀ, ਪ੍ਰਕਾਸ਼ਮਾਨ ਹੁੰਦੀ ਸਾਡੀ ਆਤਮਾ। ਸਿੰਪਲੀ ਤੁਸੀਂ ਤਿੰਨ ਯਾਦ ਰੱਖਣੇ ਆ ਜੀ, ਮੁਕਤੀ ਦੇ ਤਿੰਨ ਮਾਰਗ ਆ: ਕਰਮ ਯੋਗ, ਭਗਤੀ ਯੋਗ ਤੇ ਗਿਆਨ ਯੋਗ ਜਾਂ ਗਿਆਨ ਮਾਰਗ। ਅੱਛਾ, ਅੱਗੇ ਗੱਲ ਹੈ ਜੀ ਗੁਣ, ਵਰਚੂ। ਅਸੀਂ ਅਲੱਗ-ਅਲੱਗ ਵਰਨਾਂ ਦੀ ਗੱਲ ਕੀਤੀ ਤੇ ਗੀਤਾ ਅਨੁਸਾਰ ਇਹਨਾਂ ਵਰਨਾਂ ਦੇ ਲੋਕਾਂ ਲਈ ਕਿਹੜੇ-ਕਿਹੜੇ ਗੁਣ ਹੋਣੇ ਚਾਹੀਦੇ ਆ। ਦੇਖੋ, ਜਿਹੜੇ ਤਾਂ ਬ੍ਰਾਹਮਣ ਆ, ਉਹਨਾਂ ਕੋਲ ਗਿਆਨ ਹੋਣਾ ਚਾਹੀਦਾ, ਉਹਨਾਂ ਨੂੰ ਰੱਬ 'ਤੇ ਭਰੋਸਾ ਹੋਣਾ ਚਾਹੀਦਾ, ਫੇਥ ਹੋਣਾ ਚਾਹੀਦਾ, ਵਿਸ਼ਵਾਸ ਹੋਣਾ ਚਾਹੀਦਾ। ਉਹਨਾਂ ਨੂੰ ਆਪਣੀਆਂ ਇੰਦਰੀਆਂ 'ਤੇ ਨਿਯੰਤਰਣ ਕਰਨਾ ਚਾਹੀਦਾ, ਤਪੱਸਿਆ ਕਰਨੀ ਚਾਹੀਦੀ ਹੈ, ਸ਼ਾਂਤ ਰਹਿਣਾ ਚਾਹੀਦਾ ਤੇ ਸ਼ੁੱਧ ਜੀਵਨ ਬਤੀਤ ਕਰਨਾ ਚਾਹੀਦਾ। ਕਸ਼ੱਤਰੀਆਂ ਲਈ ਬਹਾਦਰੀ ਵਾਲਾ ਗੁਣ ਹੋਵੇ ਉਹਨਾਂ 'ਚ, ਦ੍ਰਿੜਤਾ ਵਾਲਾ, ਆਪਣੇ ਇਰਾਦੇ ਲਈ ਪੱਕੇ ਹੋਣ, ਉਤਸ਼ਾਹ ਹੋਵੇ ਤੇ ਫੌਜੀ ਹੁਨਰ ਹੋਵੇ। ਫੌਜੀ ਹੁਨਰ ਜਿਸ ਤਰ੍ਹਾਂ ਤਲਵਾਰਬਾਜ਼ੀ, ਘੋੜਸਵਾਰੀ ਵਗੈਰਾ, ਇਹ ਸਾਰੇ ਸਕਿੱਲ ਆ ਜੀ, ਫੌਜੀ ਆਰਮੀ ਵਾਲੇ ਸਕਿੱਲ ਇਹ ਹੋਣੇ ਚਾਹੀਦੇ। ਇਸੇ ਪ੍ਰਕਾਰ ਵੈਸ਼ਿਆ ਲੋਕਾਂ ਲਈ ਵਪਾਰਕ ਗੁਣ ਹੋਣੇ ਚਾਹੀਦੇ ਆ, ਕਿਸ ਤਰ੍ਹਾਂ ਧੰਦਾ ਕਰਨਾ ਆ, ਕਿਸ ਤਰ੍ਹਾਂ ਸਾਰਿਆਂ ਨਾਲ ਬਣਾ ਕੇ ਰੱਖਣੀ ਆ, ਪੈਸੇ ਦੇ ਮਾਮਲੇ ਵਿੱਚ ਹੇਰ ਫੇਰ ਨਹੀਂ ਹੋਣ ਦੇਣੀ। ਇਹ ਹੈ ਜੀ ਇਹਨਾਂ ਲਈ ਇਹਨਾਂ ਦੇ ਗੁਣ। ਤੇ ਇੱਕ ਰਹਿ ਗਿਆ ਸੀ ਜੀ ਸ਼ੂਦਰ। ਸ਼ੂਦਰਾਂ ਲਈ ਕੀ ਗੁਣ ਆ? ਸ਼ੂਦਰਾਂ ਲਈ ਜੀ ਸੇਵਾ ਭਾਵ ਵਾਲਾ ਗੁਣ ਆ ਜੀ, ਵੀ ਤੁਸੀਂ ਦੂਸਰਿਆਂ ਦੀ ਸੇਵਾ ਕਰਨੀ ਆ, ਇਸ ਕਰਕੇ ਤੁਹਾਡੇ ਅੰਦਰ ਸੇਵਾ ਭਾਵ ਵਾਲਾ ਗੁਣ ਹੋਣਾ ਚਾਹੀਦਾ। ਅਸੀਂ ਦੇਖ ਸਕਦੇ ਹਾਂ ਕਿ ਵੱਖ-ਵੱਖ ਵਰਗਾਂ ਲਈ ਜਾਤਾਂ ਦੇ ਗੁਣਾਂ ਅਤੇ ਪਲੈਟੋ ਦੁਆਰਾ ਦੱਸੇ ਵੱਖ-ਵੱਖ ਵਰਗਾਂ ਦੇ ਗੁਣਾਂ ਦੇ ਵਿਚਕਾਰ ਸਮਾਨਤਾ ਹੈ। ਦੇਖੋ, ਇੱਥੇ ਅਸੀਂ ਚਾਰ ਵਰਣਾਂ ਦੇ ਗੁਣ ਪੜ੍ਹੇ ਜੀ, ਚਾਰ ਵਰਣਾਂ ਦੇ ਗੁਣ ਪੜ੍ਹੇ, 1, 2, 3, 4। ਤੇ ਇਸੇ ਪ੍ਰਕਾਰ ਪਲੈਟੋ ਨੇ ਵੀ ਸਮਾਜ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਸੀ, ਤਾਂ ਉਸ ਨੇ ਵੀ ਜੋ ਸਮਾਜ ਦੇ ਅਲੱਗ-ਅਲੱਗ ਵਰਗਾਂ ਲਈ ਗੁਣ ਨਿਰਧਾਰਿਤ ਕੀਤੇ ਸੀ, ਉਹਨਾਂ ਦੀ ਤੇ ਸਾਡੀ ਵਰਨ ਵਿਵਸਥਾ ਦੇ ਗੁਣਾਂ ਦੇ ਵਿੱਚ ਕਾਫੀ ਸਮਾਨਤਾ ਹੈ। ਇਹ ਗੱਲ ਹੈ।
ਹੁਣ ਆਪਾਂ ਥੋੜ੍ਹਾ ਗੀਤਾ ਵਿੱਚ ਦੱਸੇ ਕਰਮ ਦੇ ਸਿਧਾਂਤ ਜਾਂ ਡਿਊਟੀ ਬਾਰੇ ਕੁਝ ਹੋਰ ਚਰਚਾ ਕਰੀਏ। ਇੱਕ ਦੋ ਪੁਆਇੰਟ ਹੈਗੇ ਆ ਜੀ, ਉਹ ਫਿਰ ਪੜ੍ਹ ਲੈਂਦੇ ਆ। ਦੇਖੋ, ਕਹਿੰਦਾ ਨਤੀਜੇ ਦੀ ਲਾਲਸਾ ਤੋਂ ਬਿਨਾਂ ਫਰਜ਼ ਨਿਭਾਓ। ਠੀਕ ਹੈ ਜੀ, ਫਰਜ਼ ਦੀ ਭਾਵਨਾ ਨਾਲ ਫਰਜ਼ ਕਰੋ। ਪ੍ਰੇਰਨਾ ਕੀ ਹੈ ਜੀ? ਫਰਜ਼, ਵੀ ਮੇਰੀ ਆ ਡਿਊਟੀ ਹੈ ਤੇ ਮੈਂ ਆਪਣੀ ਡਿਊਟੀ ਕਰਨੀ ਆ। ਨਤੀਜਾ ਉਹ ਰੱਬ ਦੀ ਇੱਛਾ ਤੇ ਨਿਰਭਰ ਕਰਦਾ ਹੈ, ਬ੍ਰਹਮ ਦੀ ਇੱਛਾ ਤੇ ਨਿਰਭਰ ਕਰਦਾ ਹੈ, ਸਾਡੇ ਹੱਥ ਵਿੱਚ ਨਹੀਂ ਨਤੀਜਾ। ਇਹ ਤੁਸੀਂ ਐਸਪਾਇਰੈਂਟ ਆ, ਤੁਹਾਡੇ ਲਈ ਵੀ ਬਹੁਤ ਲਾਗੂ ਹੁੰਦੀ ਗੱਲ ਵੀ ਤੁਸੀਂ ਕਰਮ ਕਰਨਾ ਆ, ਫਲ ਤੁਹਾਡੇ ਹੱਥ ਵਿੱਚ ਨਹੀਂ ਆ। ਠੀਕ ਹੈ, ਨਿਸ਼ਚਿਤ ਮਿਹਨਤ ਕਰਨੀ ਆ, ਸਹੀ ਢੰਗ ਨਾਲ ਚੱਲਣਾ ਆ, ਮਿਹਨਤ ਕਰਨੀ ਆ, ਆਪਣਾ ਕਰਮ ਕਰਨਾ ਤੇ ਫਲ ਤੁਹਾਡੇ ਹੱਥ ਵਿੱਚ ਨਹੀਂ। ਇਸ ਨਾਲ ਤੁਹਾਨੂੰ ਸ਼ਾਂਤੀ ਮਿਲੇਗੀ। ਨਤੀਜਿਆਂ ਬਾਰੇ ਚਿੰਤਾ ਕੀਤੇ ਬਿਨਾਂ ਸ਼ਾਂਤ ਅਤੇ ਇਕਾਗਰ ਚਿੱਤ ਰਹਿ ਕੇ ਆਪਣਾ ਫਰਜ਼ ਨਿਭਾਓ। ਜੇ ਨਤੀਜਿਆਂ ਦੀ ਟੈਨਸ਼ਨ ਲਓਗੇ ਫਿਰ ਕੀ ਹੁੰਦਾ ਜੀ? ਤੁਸੀਂ ਬੰਧਨ ਵਿੱਚ ਪੈ ਜਾਓਗੇ ਤੇ ਬੰਧਨ ਵਿੱਚ ਪੈਣ ਨਾਲ ਕੀ ਹੁੰਦਾ ਜੀ? ਟੈਨਸ਼ਨ ਹੁੰਦੀ ਆ, ਤੁਹਾਡੀ ਸ਼ਾਂਤੀ, ਮਨ ਦੀ ਸ਼ਾਂਤੀ ਭੰਗ ਹੁੰਦੀ ਆ। ਜੇ ਤੁਸੀਂ ਬੰਧਨਾਂ ਵਿੱਚ ਪਏ ਨਹੀਂ, ਜੇ ਤੁਸੀਂ ਰਿਜ਼ਲਟ ਨਾਲ ਆਪਣੇ ਆਪ ਨੂੰ ਜੋੜ ਲਿਆ ਤਾਂ ਫਿਰ ਟੈਨਸ਼ਨ ਹੋਣੀ ਆ। ਜੇ ਬੰਧਨਾਂ ਵਿੱਚ ਨਹੀਂ ਪਏ ਤਾਂ ਤੁਸੀਂ ਆਜ਼ਾਦ ਰਹੋਗੇ, ਤੁਹਾਨੂੰ ਮਨ ਦੀ ਸ਼ਾਂਤੀ ਮਿਲੇਗੀ। ਨਤੀਜਿਆਂ ਦੀ ਚਿੰਤਾ ਬੰਧਨ ਵੱਲ ਲੈ ਜਾਂਦੀ ਹੈ। ਇੱਛਾ ਤੋਂ ਬਿਨਾਂ ਕੰਮ ਕਰਨ ਦਾ ਅਰਥ ਹੈ ਜੋਗੀ ਜਾਂ ਸੰਨਿਆਸੀ ਵਾਂਗ ਕੰਮ ਕਰਨਾ, ਵੀ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ ਤੇ ਫਲ ਦੀ ਟੈਨਸ਼ਨ ਸਾਡੇ ਮਨ ਵਿੱਚ ਨਹੀਂ ਆ। ਇੱਥੇ ਪ੍ਰਸ਼ਨ ਆ ਸਕਦਾ ਕਿ ਇੱਕ ਸਿਵਲ ਸਰਵੈਂਟ ਨੂੰ ਇੱਕ ਸੰਨਿਆਸੀ ਵਾਂਗ ਕੰਮ ਕਰਨਾ ਚਾਹੀਦਾ ਜੀ, ਕਰਮਯੋਗੀ ਵਾਂਗ ਕੰਮ ਕਰਨਾ ਚਾਹੀਦਾ। ਉਹਦਾ ਭਾਵ ਇਹੀ ਆ ਮੇਨ ਕਿ ਫਲ ਦੀ ਇੱਛਾ ਰੱਖੇ ਬਿਨਾਂ, ਕਿਉਂਕਿ ਸਿਵਲ ਸਰਵੈਂਟ ਨੇ ਬਹੁਤ ਵੱਡੇ ਕੰਮ ਕਰਨੇ ਹੁੰਦੇ ਆ, ਤਾਂ ਹੋ ਸਕਦਾ ਉਹਦੀ ਤਨਖਾਹ ਪੂਰੀ ਨਾ ਹੋਵੇ, ਹੋ ਸਕਦਾ ਉਹਦੀ ਪ੍ਰਮੋਸ਼ਨ ਨਾ ਉਹਨੂੰ ਮਿਲੇ, ਹੋ ਸਕਦਾ ਉਹਨੂੰ ਐਪਰੀਸ਼ੀਏਸ਼ਨ ਨਾ ਮਿਲੇ, ਪਰ ਉਸਨੇ ਇੱਕ ਸੰਨਿਆਸੀ ਵਾਂਗ, ਇੱਕ ਯੋਗੀ ਵਾਂਗ ਆਪਣਾ ਕੰਮ ਕਰਨਾ ਜੀ, ਫਰਜ਼ ਸਮਝ ਕੇ, ਧਰਮ ਸਮਝ ਕੇ ਕਰਨਾ ਹੈ। ਤੇ ਇਹ ਗੀਤਾ ਵਿੱਚ ਪੇਸ਼ ਕਰਮ ਦੁਆਰਾ ਮੁਕਤੀ ਦਾ ਮਾਰਗ ਹੈ, ਜੋ ਅਸੀਂ ਪੜ੍ਹਿਆ, ਇਹ ਕੀ ਹੈ ਜੀ? ਕਰਮ ਦੁਆਰਾ ਮੁਕਤੀ ਦਾ ਮਾਰਗ। ਠੀਕ ਹੈ ਜੀ, ਅੱਜ ਲਈ ਇੰਨਾ ਹੀ ਰੱਖਦੇ ਹਾਂ, ਬਾਕੀ ਨੈਕਸਟ ਕਲਾਸ ਵਿੱਚ ਕਰਦੇ ਹਾਂ ਜੀ। ਸ਼ੁਕਰੀਆ, ਸਤਿ ਸ਼੍ਰੀ ਅਕਾਲ।